ਹਾਂਜੀ, ਗੁੱਡ ਮਾਰਨਿੰਗ ਆ ਬਈ ਸਾਰਿਆਂ ਨੂੰ। ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ। ਝੋਨੇ ਦਾ ਸੀਜ਼ਨ ਚੱਲਦਾ, ਹਾਲਤ ਦੇਖ ਸਕਦੇ ਆ ਕਿ ਕੀ ਹੋਈ ਓ ਆ। ਅੱਜ ਫਿਰ ਨਵਾਂ ਬੰਦਾ ਐਨ ਚੱਲ ਰਿਹਾ ਕੱਦੂ ਨੂੰ, ਅਰਮਾਨ ਸਿੰਘ। ਇਹ ਕਹਿੰਦਾ ਮਾਮਾ ਅੱਜ ਕੱਦੂ ਮੈਂ ਕਰਨਾ। ਮੈਂ ਕਿਹਾ ਤੂੰ ਕਰ, ਮੈਂ ਨਾਲ ਬਹਿਣਾ। ਤੇ ਇਹਨੂੰ ਹੁਣ ਆਪਾਂ ਗਾਈਡ ਕਰਦੇ ਪਏ ਨਾਲ ਦੀ ਨਾਲ। ਕੱਦੂ ਦਾ ਮੁੰਡਾ ਵਧੀਆ ਕਰਦਾ ਆ। ਹੁਣ ਦੇਖਦੇ ਆ ਮੋੜ ਦਾ ਸਹੀ ਆ। ਮਾੜੀ ਜਿਹੀ ਲੈਫਟ ਚੱਕ ਲਾ ਜੇ, ਹਾਂ ਮਾੜੀ ਜਿਹੀ ਬ੍ਰੇਕ ਦੱਬ ਕੇ। ਸ਼ਾਬਾਸ਼। ਹੁਣ ਉਹਦੇ ਉੱਪਰ ਦੀ ਲੈ ਕੇ ਜਾਣਾ। ਗੇੜਾ ਕਿੱਥੇ ਲਾਇਆ ਜੀ ਆਪਾਂ ਦੇਖ, ਤੈਂ ਦੇਖਣਾ ਇਹ ਹੁਣ, ਇਹ ਤੇਰਾ ਟੈਸਟ ਆ। ਕਿੱਥੇ ਗੇੜਾ ਸੀ, ਕਿੱਥੇ ਸੀ ਗੇੜਾ? ਲਾ ਘੁਮਾ ਦੇ ਬਸ, ਉਹਦੇ ਨਾਲ ਲੈ ਜਾ ਇਹਨੂੰ। ਲੈਫਟ ਚੱਕ ਲਾ ਥੋੜੀ ਜਿਹੀ, ਚੱਕ ਲਾ ਚੱਕ ਲਾ ਚੱਕ ਲਾ ਚੱਕ ਲਾ ਹੋਰ। ਹਾਂ, ਘੁਮਾ ਕੇ ਸਿੱਧਾ ਕਰ ਲਾ ਟਾਇਰ, ਟਰੈਕਟਰ ਸਿੱਧਾ ਕਰ ਲਾ। ਜਾਂ ਕੋਈ ਨਾ, ਹੁਣ ਇੱਥੇ ਨਵਾਂ ਗੇੜਾ ਧਰ ਲਾ, ਸਿੱਧਾ ਜਾ ਲੈਂਦੇ। ਉਹ ਹੁਣ ਫਾਂਟ ਨਹੀਂ ਲੱਭਣੀ ਤੈਨੂੰ। ਪਤਾ ਕਿੱਦਾਂ ਹੋਇਆ? ਤੂੰ ਪਹਿਲਾਂ ਨਹੀਂ ਚੱਕੀ ਲੈਫਟ। ਹੁਣ ਕੋਈ ਨਹੀਂ ਆ, ਫਾਂਟ ਨਵੀਂ ਧਰ ਲਈ ਆ। ਤੂੰ ਮੁੜ ਕੇ ਉਹਦੇ ਅੰਦਰ ਜੀ ਆ ਕੇ ਫੇਰ ਦੁਬਾਰਾ ਲਾ ਲਈ। ਕੋਈ ਨਹੀਂ, ਇਦਾਂ ਹੀ ਆਉਂਦਾ ਹੁੰਦਾ ਹੌਲੀ ਹੌਲੀ। ਲੈਫਟ ਥੋੜੀ ਚੱਕ ਤਾਂ, ਹਾਂ ਜ਼ਿਆਦਾ ਸੈੱਟ ਤੀ ਥੱਲੇ। ਜਿੱਥੇ ਮੈਂ ਟਕਾਈ ਉਹਦੀ ਉੱਥੇ ਟਕਾ। ਚੱਕ ਲਾ ਚੱਕ ਲਾ, ਹੋਰ ਚੱਕ ਲਾ, ਬਸ ਇੱਥੇ ਖੜਾ। ਤੇ ਇਦਾਂ ਹੀ ਆਉਂਦਾ ਹੁੰਦਾ। ਹੁਣ ਹੁਣ ਨਿਆਣਿਆਂ ਨੂੰ ਦੱਸਾਂਗੇ ਫੇਰ ਹੀ ਆਊਗਾ ਗਾਹਾਂ। ਤੇ ਮਾਹੌਲ ਐਨ ਵਧੀਆ ਸੀਗਾ, ਮੀਂਹ ਵਾਲਾ ਮਾਹੌਲ ਸੀ ਪਹਿਲਾਂ, ਪਰ ਮੀਂਹ ਪਿਆ ਨਹੀਂ ਬਾਹਲਾ, ਐਵੇਂ ਕਿਣੀਆਂ ਹੀ ਪਈਆਂ। ਤਾਂ ਹਵਾ ਠੰਡੀ ਚੱਲਦੀ ਆ। ਹਾਂਜੀ, ਅਰਮਾਨ ਦੇ ਨਾਨਾ ਜੀ ਆ ਗਏ ਨੇ। ਤੇ ਨਾਨਾ ਜੀ ਦੇਖ ਕੇ ਕੀ ਕਹੋਗੇ ਹੁਣ ਪਤਾ ਨਹੀਂ। ਕਹਿੰਦਾ ਅਰਮਾਨ ਕੱਦੂ ਕਰਨ ਆਇਆ। ਉਹ ਤੇ ਨਾਨਾ ਜੀ ਦਾ ਰਿਐਕਸ਼ਨ ਕੀ ਹੈ ਦੇਖੀ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਕੱਦੂ ਕਰਕੇ?
ਵਧੀਆ, ਠੰਡੀ ਠੰਡੀ ਹਵਾ ਲੱਗਦੀ।
ਹੈਂ?
ਵਧੀਆ, ਮੈਂ ਕਿਹਾ ਠੰਡੀ ਠੰਡੀ ਹਵਾ ਲੱਗਦੀ ਹੈ।
ਹਾਂ, ਜੇ ਇਹੀ ਗਰਮੀ ਹੁੰਦੀ ਫੇਰ?
ਐ ਬੁਰਾ ਹਾਲ ਹੋਣਾ, ਬੁਰਾ ਹਾਲ ਹੋ ਜਾਣਾ ਸੀ ਫਿਰ।
ਹੈਂ? ਹਾਂ, ਇਹ ਵੀ ਮੋਟਰ ਦਾ ਕੰਮ ਅੱਜ ਮੁੱਕ ਜਾਣਾ ਬਸ। ਤੇ ਵਾਢੀ ਇੱਕ ਗਿਆਰਾਂ ਰਹਿੰਦਾ, ਉਹ ਵੀ ਕਰ ਦੇਣਾ ਅੱਜ, ਤੇ ਲਗਭਗ ਕੰਮ ਲੱਗ ਹੀ ਹੋ ਜਾਣਾ।
ਲਓ ਜੀ, ਇੱਕ ਵਾਰ ਬਾਹੁਣ ਦੇ ਜਿਹਨੂੰ ਆਪਣੀ ਪੰਜਾਬੀ ਭਾਸ਼ਾ ਕਹਿੰਦੇ ਆ ਵੀ ਪਾੜ ਪਾਤੀ ਆ ਮੁੰਡੇ ਨੇ, ਦੋ ਗੇੜੇ ਰਹਿ ਗਏ। ਤੇ ਦੱਸਿਓ ਵੀ ਕਮੈਂਟ ਕਰਕੇ ਮੁੰਡਾ ਕਿੱਦਾਂ ਪਾਸ ਆ ਕਿ ਫੇਲ ਕਰੀਏ। ਤੇ ਮੇਰੇ ਵੱਲੋਂ ਇਹਨੂੰ ਦਸ ਚੋਂ ਅੱਠ ਨੰਬਰ ਦੇ ਦਿੱਤੇ ਆ ਮੈਂ, ਦੋ ਨੰਬਰ ਹਲੇ ਕੱਟੇ ਆ ਇਹਦੇ, ਕਿਉਂਕਿ ਹਲੇ ਟ੍ਰੇਨਿੰਗ ਦੀ ਬਹੁਤ ਲੋੜ ਆ। ਤੇ ਹੁਣ ਇਹਨੂੰ ਮੈਂ ਦੋ ਵੇਲੇ ਨਾਲ ਬਿਠਾਉਣਾ, ਫੇਰ ਦੇਖਣਾ ਮੈਨੂੰ ਚੰਗੀ ਤਰ੍ਹਾਂ ਦੇਖੂਗਾ, ਧਿਆਨ ਨਾਲ ਦੇਖਣਾ ਪੈਣਾ, ਫੇਰ ਮੈਨੂੰ ਪਤਾ ਲੱਗਣਾ। ਉਧਰ ਮੋਟਰ ਤੇ ਤੁਹਾਨੂੰ ਦਿਖਾ ਦਿੰਨੇ ਆ, ਤੇ ਦੋ ਜਾਣੇ ਬੈਠੇ ਆ, ਪਛਾਣੋ ਦਾ ਕੌਣ ਕੌਣ ਆ। ਲਓ ਜੀ, ਇੱਕ ਤਾਂ ਹੈਗਾ ਚੀਤਾ ਤੇ ਨਾਲ ਕਹਿੰਦੇ ਬੈਠਾ ਆ ਮੀਕੀ, ਤੇ ਦੋਨੇ ਗੱਭਰੂ ਐਨ ਗੱਲਾਂ 'ਚ ਰੁੱਝੇ ਹੋ ਆ। ਉਹ ਕਹੀ ਲੈ ਕੇ ਆ ਜਾਓ, ਮਾੜੀ ਬੱਟ ਬੁੱਟ ਲੈਪ ਲਓ ਕੋਈ। ਤੇ ਐਨ ਕਹਿੰਦੇ ਮਾਹੌਲ ਵਧੀਆ ਆ।
ਲੋ ਜੀ, ਹੁਣ ਮਾਮਾ ਚੜ ਗਿਆ ਟਰੈਕਟਰ ਚਲਾਉਣ। ਬੱਦਲ ਚੜ ਗਿਆ ਪੂਰਾ ਉੱਧਰ। ਲੋਰੀ ਲੋਰ ਸ਼ੁਰੂ ਕਰਤੀ ਆ ਹੁਣ ਪਾਉਣੀ।
ਹੋਰ ਪੈਂਦੀ ਹੋਈ ਤੇ ਬੱਦਲ ਹੋਇਆ ਆ, ਮੌਸਮ ਐਨ ਵਧੀਆ, ਮੀਂਹ ਨਹੀਂ ਪਿਆ ਪਰ ਲੋੜ ਮੀਂਹ ਦੀ ਆ।
ਹਾਂ, ਬੱਦਲ ਬੱਦਲ ਹੋਇਆ
ਮੀਂਹ ਪਤਾ ਨੀ ਕਿਉਂ ਨਹੀਂ ਪੈ ਰਿਹਾ ਸਾਡੇ।
ਨੇ ਰਾੜ ਪਾਉਂਦਾ ਜਾਂਦਾ ਪੂਰਾ ਫਾਰਮ ਦਾ। ਇੱਥੋਂ ਲੋਗੋ ਤਾਂ ਦੀਦਾ ਨਹੀਂ, ਮੈਂ ਨਾਮ ਲਿਖਿਆ ਪੂਰਾ ਲਿਬੜਿਆ ਪਿਆ। ਉੱਧਰ ਤਾਂ ਚੜਿਆ ਹੀ ਆਉਂਦਾ ਇੱਧਰ ਨੂੰ ਪੂਰਾ। ਇੱਥੇ ਮਾਮੇ ਨੂੰ ਸੱਦਿਆ ਇੱਥੇ ਮੋਟਰਸਾਈਕਲ ਤੇ ਹੁਣ।
ਲੋ ਜੀ, ਮਾਮਾ ਚਲ ਗਿਆ ਹੁਣ। ਹੁਣ ਆਏ ਆਪਣੀ ਬਾਲਟੀ ਵਾਲੀ ਮੋਟਰ ਤੇ, ਇੱਕ ਕਿਆਰਾ ਰਹਿੰਦਾ ਇੱਥੇ ਵੀ। ਆਰੇ ਹੋ ਗਏ ਸਾਰੇ।
ਲਓ ਜੀ, ਅਰਮਾਨ ਕੀ ਕਰਨ ਲੱਗਾ ਹੁਣ?
ਮੈਂ ਪਾਣੀ ਪਾਉਣ ਲੱਗੇ ਬੂਟਿਆਂ ਬੂਟਿਆਂ ਨੂੰ ਪਾਣੀ ਪਾਉਣ ਲੱਗੇ ਆ।
ਹੈ? ਉਹ ਅੱਛਾ ਜੀ। ਲਓ ਜੀ, ਅਰਮਾਨ ਬੂਟੇ ਨੂੰ ਪਾਣੀ ਪਾਉਣ ਲੱਗਾ। ਭਰ ਦੇ ਇਹਨੂੰ ਹੋਰ ਪਾਰੇ। ਆ ਸ਼ਾਬਾਸ਼ ਏ ਬੱਚੇ ਦੇ। ਲਓ ਜੀ, ਅਰਮਾਨ ਬੂਟਿਆਂ ਨੂੰ ਪਾਣੀ ਪਾਉਂਦਾ ਹੋਇਆ।
ਲਓ ਜੀ, ਇਹ ਕਿਆਰਾ ਬਸ ਦੋਹਰ ਪੈ ਗਈ ਆ, ਫਿਰ ਬਾਅਦ ਚ ਨੇਰ ਪਾ ਦੇਣੀ ਆ। ਉਹ ਮੋਟਰ ਤੇ ਵੀ ਕੰਮ ਫਿਨਿਸ਼ ਆ। ਕੱਦੂ ਕੀਤਾ ਵਿਆ ਸਾਰਾ, ਲੇਬਰ ਅੱਜ ਜਾਣੀ ਆ, ਬੀ ਪੱਟੂਗੀ। ਐਤਕੀ ਲੇਬਰ ਦੀ ਇੰਨੀ ਸ਼ਾਰਟੇਜ ਆਈ ਹੈ ਨਾ, ਦੱਸ ਨਹੀਂ ਸਕਦੇ ਤੁਹਾਨੂੰ। ਮੀਂਹ ਪਿਆ ਨਹੀਂ, ਧੁੱਪ ਨਿਕਲ ਆਈ ਆ। ਹਾਂਜੀ, ਲਓ ਜੀ, ਅਗਲਾ ਦਿਨ ਆ ਗਿਆ ਤੇ ਮੀਂਹ ਵਾਲਾ ਮੌਸਮ ਆ, ਕਿਣੀਆਂ ਕੁਣੀਆਂ ਪੈ ਗਈਆਂ ਤੇ ਦੂਆ ਦਿਨ ਆ। ਕੱਲ੍ਹ ਵਾਲਾ ਬਲੌਗ ਉੱਥੇ ਬੰਦ ਕਰਤਾ ਸੀ। ਤੇ ਮਾਹੌਲ 'ਚ ਦੇਖੋ, ਘਰ ਵਧੀਆ ਲੱਗਦਾ ਐਨ। ਤੇ ਮੈਂ ਚੱਲਾਂ ਨਹਿਰ ਤੇ ਕੱਦੂ ਕਰਨ। ਸਵੇਰੇ ਮਾੜੇ ਮਾੜੇ ਤਵੀਆਂ ਘੁਮਾਈਆਂ ਸੀ, ਹੁਣ ਮੈਂ ਕਹਿੰਦਾ ਨਾਲੇ ਬਲੌਗ ਬਣਾ ਕੇ ਵੀਡੀਓ ਪੂਰੀ ਕਰਕੇ ਫਿਰ ਬਲੌਗ ਪਾ ਦੇਵਾਂਗੇ। ਤੇ ਚਲੋ ਫਿਰ ਕਰੀਏ ਸਟਾਰਟ।
ਜਾ ਕੇ ਮਿਲਦੇ ਆ ਤੁਹਾਨੂੰ ਹੁਣ ਨਹਿਰ ਵਾਲੀ ਮੋਟਰ ਤੇ। ਇਹ ਹਰਵੀਰ ਸਹੋਤਾ ਜੀ ਕੀ ਹਵੇਲੀ, ਹਰਵੀਰ ਸਹੋਤਾ ਜੀ ਵੀ ਕੈਨੇਡਾ ਪਹੁੰਚ ਗਏ ਨੇ। ਹਾਂਜੀ, ਇੱਥੇ ਆਹੀ ਕਿਆਰਾ ਰਹਿੰਦਾ ਸੀ ਇੱਕ ਨਹਿਰ ਤੇ, ਬਾਕੀ ਇੱਧਰ ਝੋਨਾ ਲੱਗਾ ਆ। ਇਹਨੂੰ ਮੈਂ ਕਿਹਾ ਹੁਣ ਆਹ ਕਿਆਰਾ ਭਰਿਆ ਹੀ ਆ ਲਗਭਗ, ਤੇ ਬੋਰਾ ਕਰ ਦਿੰਦੇ ਆ ਇੱਧਰ, ਪਾਣੀ ਅੱਧਾ ਇੱਧਰ ਪੈ ਜਾਊਗਾ। ਤੇ ਆ ਕਿਆਰਾ ਲਗਭਗ ਭਰਿਆ ਹੀ ਆ। ਬਾ ਇਹ ਕੱਦੂ ਕਰਕੇ ਇਹ ਮੋਟਰ ਦਾ ਵੀ ਕੰਮ ਡਨ। ਇੱਧਰ ਝੋਨਾ ਲੱਗਾ ਆ, ਖਾਦ ਪਾਵਾਂਗੇ ਦੋ ਕੁ ਦਿਨਾਂ ਦੀ ਇਹਨੂੰ ਵੀ। ਉਧਰ ਉਹ ਗਵਲੀ ਮੋਟਰ ਤੇ ਬੰਦੇ ਲੱਗੇ ਹੋਆ ਖਾਦ ਪਾਉਣ। ਆਹ ਕਰਕੇ ਫੇਰ ਜਾਣਾ ਉੱਧਰ। ਆ ਮੈਂ ਪੂਰਾ ਜ਼ੋਰਾਂ ਤੇ ਚੱਲਦਾ ਟਰੈਕਟਰ ਦਾ ਹਾਲ ਦੇਖ ਲਓ। ਕੰਮ ਨਿਬੇੜ ਕੇ ਚੰਗੀ ਤਰ੍ਹਾਂ ਧਵਾਵਾਂਗੇ। ਹਾਂਜੀ, ਟੁੱਟਵੀਆਂ ਜਿਹੀਆਂ ਕਲਿੱਪਾਂ 'ਚ ਵਲੌਗ ਬਣਿਆ ਇਹ। ਥੋੜ੍ਹਾ ਜਿਹਾ ਸਵੇਰੇ ਬਣਾਇਆ ਸੀਗਾ, ਫਿਰ ਮੁੜ ਕੇ ਬਿਜ਼ੀ ਹੋ ਗਿਆ। ਹੁਣ ਗਰਮੀ ਵਾਧੂ ਹੋਈ ਹੋ ਆ। ਮੋਟਰ ਦੇ ਤੁਰੇ ਜਾਂਦੇ ਬੰਦੇ ਬੀ ਪੱਟਦੇ ਆ। ਤੇ ਹੁਣ ਨਵਾਂ ਬਲੌਗ ਤੁਹਾਨੂੰ ਕੱਲ੍ਹ ਤੋਂ ਬਾਅਦ ਦੇਖਾਂਗੇ ਜਾਂ ਕੱਲ੍ਹ ਨੂੰ ਬਣਾਵਾਂਗੇ। ਇਹ ਬਲੌਗ ਨੂੰ ਪਿਆਰ ਦਿਓ, ਇੱਥੇ ਹੀ ਮਨਜ਼ੂਰ ਕਰਿਓ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਨਵੇਂ ਬਲੌਗ 'ਚ। ਇਹ ਦੋ ਕੁ ਦਿਨਾਂ ਦਾ ਰਲ ਕੇ ਬਲੌਗ ਬਣਿਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।